ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਬਹੁਤ ਵਧੀਆ।
ਸਰਪੰਚ ਸਾਹਿਬ ਜੀ, ਮੈਂ ਸ਼ੁਰੂ ਦੇ ਵਿੱਚ ਹੀ ਕਹਿ ਦਾਂ, ਜਿਸ ਮੁੱਦੇ ਨੂੰ ਆਪਾਂ ਵਿਚਾਰਨ ਜਾ ਰਹੇ ਹਾਂ, ਭਾਵੇਂ ਇੱਕ ਦੋ ਵਾਰੀ ਆਪਾਂ ਪਹਿਲਾਂ ਵੀ ਵਿਚਾਰ ਲਿਆ, ਪਰ ਇਹ ਮੁੱਦਾ ਹੀ ਇੰਨਾ ਵੱਡਾ ਕਿ ਇਸ ਤੇ ਬਾਰ-ਬਾਰ ਗੱਲ ਕਰਨੀ ਬਣਦੀ ਆ। ਇੱਕ ਪੰਜਾਬੀ ਹੋਣ ਦੇ ਨਾਤੇ ਆਪਾਂ ਨੂੰ ਬਾਰ-ਬਾਰ ਗੱਲ ਕਰਨੀ ਪੈਣੀ ਆ। ਮੇਰੀ ਜ਼ਿੰਦਗੀ ਦਾ ਇਹ ਤਜਰਬਾ, ਜਿਹੜੀ ਚੀਜ਼ ਸਰਕਾਰ ਨੇ ਬਿਨਾਂ ਮੰਗਿਆਂ ਆਮ ਲੋਕਾਂ ਨੂੰ ਦਿੱਤੀ ਆ, ਉਹਦਾ ਦੁੱਖ ਹੀ ਹੋਇਆ। ਭਾਵੇਂ ਵੰਡ ਸਮੇਂ ਪਾਕਿਸਤਾਨ ਆਮ ਲੋਕਾਂ ਦੀ ਮੰਗ ਨਹੀਂ ਸੀ, ਪਰ ਨਾਲ ਹੀ ਤਿੰਨ ਕਾਲੇ ਕਾਨੂੰਨ ਆਮ ਲੋਕਾਂ ਦੀ ਮੰਗ ਨਹੀਂ ਸੀ। ਹੁਣ ਲੈਂਡ ਪੂਲਿੰਗ ਸਕੀਮ ਵੀ ਆਮ ਲੋਕਾਂ ਦੀ ਮੰਗ ਨਹੀਂ, ਸਿਰਫ ਸਰਕਾਰ ਲੋਕਾਂ ਚੋਂ ਮੜ ਰਹੀ ਆ। ਇਹ ਸਕੀਮ ਸਕੈਮ ਬਣਾ ਕੇ ਲੋਕਾਂ ਤੇ ਥੋਪੀ ਜਾ ਰਹੀ ਆ। 40%, 60% ਨਾਲ ਆਮ ਲੋਕਾਂ ਨੂੰ ਭੱਬਲ ਭੂਸੇ 'ਚ ਪਾਇਆ ਜਾ ਰਿਹਾ। ਸਾਨੂੰ ਖੁੱਲ੍ਹ ਕੇ ਦੱਸੋ, ਇਹਦਾ ਆਉਣ ਵਾਲੇ ਸਮੇਂ ਦੇ ਵਿੱਚ 164 ਪਿੰਡਾਂ ਦੇ ਲੋਕਾਂ ਨੂੰ ਕੀ ਦਿੱਕਤ ਆਉਣ ਜਾ ਰਹੀ ਆ? ਵੱਡੀਆਂ ਵੱਡੀਆਂ ਗੱਲਾਂ ਕਰਕੇ ਵੱਡੇ ਵੱਡੇ ਮਸਲੇ ਖੜੇ ਹੋ ਰਹੇ ਨੇ। ਆਮ ਲੋਕਾਂ ਨੂੰ ਇਹ ਤੋਂ ਕੁਝ ਮਿਲਣਾ ਕਿ ਜਾਣ ਜਾਣ ਨੂੰ ਹੀ ਹੈਗਾ? ਦੱਸੋ ਜੀ ਸਰਪੰਚ ਸਾਹਿਬ।
ਅਸਲ 'ਚ ਗੱਲ ਇਹ ਹੈ ਵੀ 164 ਪਿੰਡਾਂ ਦੀ ਜ਼ਮੀਨ ਦੀ ਲੈਂਡ ਪੂਲਿੰਗ ਬਾਰੇ ਨੋਟਿਸ ਜਾਰੀ, ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਇੱਕ ਸਮਝ ਨਹੀਂ ਆਉਂਦੀ ਵੀ ਇੰਨੀ ਅਰਬਨਾਈਜੇਸ਼ਨ ਕਰਨੀ ਹੈ ਜਿਹੜੀ 65,000 ਏਕੜ 'ਚ, ਉਹਦਾ ਨੋਟੀਫਿਕੇਸ਼ਨ ਵੀ ਜਾਰੀ ਕਰਤਾ, ਵੀ ਇਹ ਪੈਸੇ ਸਰਕਾਰ ਕੋਲ ਕਿੱਥੋਂ ਆਉਣਗੇ? ਹਰ ਰੋਜ਼ ਤਾਂ ਕਿਸ਼ਤਾਂ ਤੇ ਚੱਲ ਰਹੀ ਹੈ ਸਰਕਾਰ। 97,000 ਕਰੋੜ ਰੁਪਈਆ ਮਹੀਨੇ ਦਾ ਕਰਜ਼ਾ ਲੈਣ ਦੀ ਮਨਜ਼ੂਰੀ ਮਿਲੀ ਹੈ, ਜਿਹੜੀ ਪਿੱਛੇ ਜੇ 8500 ਕਰੋੜ ਵਾਲੀ ਗੱਲ ਸੀ ਵੀ ਸੈਂਟਰ ਨੇ ਮਨਜ਼ੂਰੀ ਦੇਤੀ। ਇਹ ਅਰਬਨਾਈਜੇਸ਼ਨ ਕੋਈ ਛੋਟਾ ਮੋਟੀ ਗੱਲ ਤਾਂ ਹੈ ਨਹੀਂ। ਰਹੀ ਗੱਲ 164 ਪਿੰਡਾਂ ਦੀ, ਤੁਸੀਂ ਇੱਕ ਗੱਲ ਨੋਟ ਕਰੋ, 164 ਪਿੰਡਾਂ ਦੀ ਆਪਣੀ ਉਹ ਕਿਹੜੀ ਪੰਚਾਇਤੀ ਸਕੀਮ ਹੁੰਦੀ ਹੈ, 164 ਪਿੰਡਾਂ ਦੀ?
ਨਰੇਗਾ।
ਨਰੇਗਾ ਸਕੀਮ। 164 ਪਿੰਡਾਂ ਦੇ ਮਜ਼ਦੂਰ ਜਿਨ੍ਹਾਂ ਨੂੰ ਸਾਲ 'ਚ 100 ਦਿਨ ਰੁਜ਼ਗਾਰ ਦੇਣਾ ਹੈ, ਉਹ ਕਿੱਧਰ ਜਾਣਗੇ? 164 ਪਿੰਡਾਂ ਦੇ ਦੁਕਾਨਦਾਰ, ਛੋਟੇ ਦੁਕਾਨਦਾਰ, ਜਿਵੇਂ ਪਰਚੂਨ ਦੇ ਦੁਕਾਨਾਂ ਹੋ ਗਈਆਂ, ਕੋਈ ਨਿੱਕਾ ਮੋਟਾ ਢਾਬਾ ਹੋ ਗਿਆ, ਵਰਕਸ਼ਾਪਾਂ, ਪੈਂਚਰਾਂ ਵਾਲੇ, ਇਹ ਲੋਕ ਕਿੱਥੇ ਜਾਣਗੇ? 164 ਪਿੰਡਾਂ ਨੂੰ ਵਸਾਉਣਾ ਕਿਵੇਂ ਹੈ ਇੱਕ ਵਾਰੀ ਉਜਾੜ ਕੇ? ਕਿਉਂਕਿ ਇਹ ਤੁਹਾਨੂੰ ਪਤਾ ਹੋਊਗਾ ਵੀ ਇਹ ਇੱਕ ਵਾਰੀ ਪਿੰਡ ਵੀ ਵਿੱਚ ਨੇ, ਕੱਲੀ ਪਿੰਡਾਂ ਦੀ ਜ਼ਮੀਨ ਨਹੀਂ, ਪਿੰਡ ਵੀ ਵਿੱਚ ਨੇ।
164 ਪਿੰਡਾਂ ਨੂੰ ਉਜਾੜ ਕੇ ਦੁਬਾਰਾ ਵਸਾਉਣਾ ਕੋਈ ਨਿੱਕੀ ਮੋਟੀ ਗੱਲ ਨਹੀਂ, ਕਿਵੇਂ ਵਸਣਗੇ?
ਨਹੀਂ ਫੇਰ ਜੀ, ਜਿਵੇਂ ਤੁਸੀਂ ਪਿੰਡ ਵਿੱਚ ਕਹਿੰਦੇ ਹੋ, ਇਹ ਫਿਰ ਪਸ਼ੂ ਪਾਲਣ ਧੰਦਾ ਵੀ ਵਿੱਚ ਹੈ ਜੀ?
ਬਿਲਕੁਲ, ਖੇਤੀਬਾੜੀ ਦਾ ਸਹਾਇਕ ਧੰਦਾ ਡੇਅਰੀ ਫਾਰਮਿੰਗ, ਇਹ ਖਤਮ ਹੋ ਜਾਣਾ। ਚੰਡੀਗੜ੍ਹ 'ਚ ਕਿੱਥੇ ਨੇ ਡੇਅਰੀਆਂ? ਚੰਡੀਗੜ੍ਹ ਤੋਂ ਬਾਹਰ ਨੇ। ਜਿਹੜੀ ਅਰਬਨਾਈਜੇਸ਼ਨ ਦੀ ਗੱਲ ਕਰਦੇ ਨੇ, ਜੇ ਅਰਬਨ ਹੀ ਬਣਾਤਾ ਉਹਦੇ 'ਚ ਫਿਰ ਇਹ ਕਿੱਥੇ ਲਾਉਣ ਦੇਣਗੇ ਰੂੜੀਆਂ ਜਾਂ ਮੰਨ ਲਓ ਡੇਅਰੀਆਂ ਕਿੱਥੇ ਖੋਲਣ ਦੇਣਗੇ? ਇਹ ਤਾਂ ਬਹੁਤ ਵੱਡਾ ਮਸਲਾ ਹੈ ਦੇਬੀ ਬਾਈ, 65,000 ਏਕੜ ਦਾ। ਕੇਜਰੀਵਾਲ ਹੋਰਾਂ ਦੀ ਜੁੰਡਲੀ ਲੈ ਕੇ ਆਈ ਹੈ, ਕਿਸੇ ਦੀ ਕਾਢ ਕਿਹਦੇ ਦਿਮਾਗ 'ਚ ਕੇਜਰੀਵਾਲ ਹੋਰਾਂ ਦੀ? ਨਾ ਇਹ ਪੰਜਾਬ ਦੇ ਸੀਐਮ ਦੀ ਆ, ਨਾ ਪੰਜਾਬ ਦੇ ਕਿਸੇ ਮੰਤਰੀ ਦੀ ਆ, ਉਹਨਾਂ ਨੇ ਲਿਆ ਕੇ ਛੱਡਤਾ।
ਮੈਂ ਸਰਪੰਚ ਸਾਹਿਬ ਸ਼ੁਰੂ 'ਚ ਇਹੀ ਕਿਹਾ ਵੀ ਇਹ ਆਮ ਲੋਕਾਂ ਦੀ ਮੰਗ ਤਾਂ ਹੈ ਹੀ ਨਹੀਂ।
ਨਾ ਨਾ, ਆਮ ਲੋਕਾਂ ਦੀ ਮੰਗ ਨਹੀਂ ਹੈਗੀ। ਇੱਕ ਹੈ ਵੀ ਉਹ ਪੂਰੇ ਨੈਸ਼ਨਲ ਪੱਧਰ ਤੇ 32.18% ਅਰਬਨਾਈਜੇਸ਼ਨ ਹੋਈ ਆ, ਜਾਣੀ ਸ਼ਹਿਰ ਵਸੇ ਨੇ, ਕਲੋਨੀਆਂ ਵਸੀਆਂ ਨੇ। ਪੰਜਾਬ 'ਚ 42%। ਤੁਸੀਂ ਦੱਸੋ ਪੰਜਾਬ ਦੀ ਜਿਹੜੀ ਖੇਤੀ ਹੈ ਪੰਜਾਬ ਦੀ। ਅੱਛਾ, ਇਹਨਾਂ ਨੇ ਸਰਕਾਰ ਚ ਆਉਣ ਤੋਂ ਪਹਿਲਾਂ ਕਿਹਾ ਸੀ ਆਪਦੇ ਚੋਣ ਮੈਨੀਫੈਸਟੋ 'ਚ, ਵੈਸੇ ਵੀ ਸਟੇਜਾਂ ਤੇ, ਵੀ ਅਸੀਂ ਐਗਰੀਕਲਚਰ ਪਾਲਿਸੀ ਲਿਆਵਾਂਗੇ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ। ਹੁਣ ਇਹ ਐਗਰੀਕਲਚਰ ਪਾਲਿਸੀ ਤਾਂ ਲਿਆ ਨਹੀਂ ਸਕੇ। ਇਹਨਾਂ ਨੇ ਸੋਚਿਆ ਵੀ ਆਪਾਂ ਐਗਰੀਕਲਚਰ ਹੀ ਖਤਮ ਕਰ ਦਈਏ। ਮੇਨ ਕਾਰਨ ਮੈਨੂੰ ਇਹ ਲੱਗਦਾ ਵੀ ਆਪਾਂ ਪਾਲਿਸੀ ਨਹੀਂ ਲਿਆ ਸਕਦੇ, ਚਲੋ ਐਗਰੀਕਲਚਰ ਹੀ ਖਤਮ ਕਰ ਦਿਓ। Land policy, land pooling policy ਲਿਆਤੀ, ਐਗਰੀਕਲਚਰ ਪਾਲਿਸੀ ਖੇਤੀ ਪ੍ਰਧਾਨ ਸੂਬੇ ਵਾਸਤੇ ਨਹੀਂ ਲਿਆਂਦੀ। ਬੇੜਾ ਗਰਕ ਹੋ ਜਾਣਾ ਪੰਜਾਬ ਦਾ ਜੇ ਇਹ ਪੂਰੀ ਤਰ੍ਹਾਂ ਲਾਗੂ ਹੋ ਗਿਆ। ਹੁਣ ਹੁਸ਼ਿਆਰਪੁਰ ਦਾ ਇਕੋ ਸਿਟੀ ਹੈ, ਇਕੋ ਸਿਟੀ ਉੱਥੇ ਬਸਿਆ ਨਵਾਂ, ਉਹਦਾ ਫੇਸ 2 2012 ਚ ਲੈਂਡ ਪੂਲਿੰਗ ਚ ਆਇਆ ਸੀ ਉਹ। ਉਹਨਾਂ ਲੋਕਾਂ ਨੂੰ 3 ਸਾਲ ਤਾਂ ਮਿਲਿਆ 3-3 ਹਜ਼ਾਰ, 30-30 ਹਜ਼ਾਰ ਰੁਪਈਆ ਕਿੱਲੇ ਦਾ। 12 ਤੇ 3 15, 2015 ਤੋਂ ਲੈ ਕੇ ਉਹਨਾਂ ਨੂੰ ਠਿਆਨੀ ਨਹੀਂ ਮਿਲੀ, ਨਾ ਉਹਨਾਂ ਨੂੰ ਪਲਾਟ ਮਿਲੇ ਨੇ। ਦੱਸੋ ਹੁਣ ਕੀ ਆ ਇਹ ਚੀਜ਼ਾਂ ਕੀ ਨੇ? ਤੇ ਪਹਿਲਾਂ ਕਹਿੰਦੇ 30,000 ਦੇਵਾਂਗੇ ਆਪਣੇ ਪੰਜਾਬ 'ਚ ਠੇਕਾ, ਫਿਰ ਕਹਿੰਦੇ 50,000 ਦੇਵਾਂਗੇ, ਫਿਰ ਬਸ ਇੱਕ ਦਿਖਾਵੇ ਜੇ ਵਾਸਤੇ ਕਹਿੰਦਾ ਵੀ ਲੱਖ ਰੁਪਈਆ ਦੇਵਾਂਗੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਐਡੀ ਵੱਡੀ ਪਾਲਿਸੀ ਲਿਆ ਰਹੇ ਹੋ ਤੁਸੀਂ ਪੰਜਾਬ 'ਚ, ਆਪਦੀ ਸਟੇਟ 'ਚ, ਕਿੱਡੀ ਪਾਲਿਸੀ ਆ, ਤੁਸੀਂ ਇਹਦਾ ਨੋਟੀਫਿਕੇਸ਼ਨ ਕਰਨ ਤੋਂ ਪਹਿਲਾਂ ਵਿਚਾਰੇ ਹੀ ਨਹੀਂ, ਕੋਈ ਸਰਵੇ ਨਹੀਂ ਕੀਤਾ ਵੀ ਕਿੰਨੇ ਲੋਕਾਂ ਨੂੰ ਘਰ ਚਾਹੀਦੇ ਨੇ, ਕਿੰਨਾ ਇਹਦਾ ਖਰਚਾ ਦੇਣਾ ਪਊ। ਇਹਦਾ ਮਤਲਬ ਖਰਚੇ ਦਾ ਇਹਨਾਂ ਕੋਲ ਤਾਂ ਹੈ ਹੀ ਨਹੀਂ ਕਰਨ ਨੂੰ, ਇਹ ਤਾਂ ਕਰਨਾ ਰੀਅਲ ਅਸਟੇਟਰਾਂ ਨੇ, ਵੱਡੇ ਬਿਲਡਰਾਂ ਨੇ। ਤਾਂ ਕਰਕੇ ਇਹਨਾਂ ਨੇ ਤਾਂ ਇਹ ਕਰ ਲਿਆ ਵੀ ਪਹਿਲਾਂ ਪਤਾ ਨਹੀਂ 30 ਦੇ ਦਾਂਗੇ, ਲੋਕ 30 ਨਹੀਂ ਮੰਨੇ, ਵਿੱਚ ਵਿੱਚ ਆਪਦੇ ਵਰਕਰ ਹੀ ਨੇ, ਆਪਦੇ ਵਲੰਟੀਅਰ, ਕਿਸਾਨ ਤਾਂ ਨਾ 50 ਤੇ ਨਾ ਲੱਖ ਦੇ ਦੇਣ ਨੂੰ ਤਿਆਰ ਨੇ। ਇਹਦਾ ਮਤਲਬ ਪਹਿਲਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਲਾਇਆ, ਬਸ ਪਾਲਿਸੀ ਲਿਆ ਕੇ ਸਿੱਟਤੀ।
ਇਹ ਤਾਂ ਗੱਲ ਸੋਚਣੀ ਬਣਦੀ ਹੈ ਸਰਪੰਚ ਸਾਹਿਬ, ਜਿਵੇਂ 50,000 ਤੇ ਲੋਕਾਂ ਨੂੰ ਉਹ ਕਹਿੰਦੇ ਨੇ ਵੀ ਵਿਰਾ ਦਾਂਗੇ, 85,000 ਤਾਂ ਸਾਡੇ ਠੇਕਾ, ਅਸੀਂ ਕਿਉਂ 50,000 ਤੇ ਵਿਰਾਂਗੇ? 85,000 ਤਾਂ ਸਾਡੇ ਠੇਕਾ ਜਿਹੜਾ ਨਗਦ ਵਾਹਣ ਦੇ ਵਿੱਚ ਠੇਕਾ ਲੈ ਕੇ ਫੇਰ ਵੜਨ ਦਿੰਦੇ ਆ।
ਤੇ ਇਹਦੇ ਤੇ ਇਹ ਜਿਹੜੀ 50,000 ਵਾਲੀ ਗੱਲਬਾਤ ਹੈ, ਇਹ ਸਾਨੂੰ ਦੁਬਾਰੇ ਸਮਝਾਓ।
ਇਹਨਾਂ ਨੇ ਪਹਿਲਾਂ ਕਿਹਾ, ਪਾਲਿਸੀ ਜਦੋਂ ਆ ਗਈ ਥੋੜਾ ਬਹੁਤਾ ਵਿਰੋਧ ਹੋ ਗਿਆ। ਇੱਕ ਗੱਲ ਹੈ ਨਾ, ਇਹ ਪਾਲਿਸੀ ਇੰਗਲਿਸ਼ 'ਚ ਕਿਉਂ, ਪੰਜਾਬੀ 'ਚ ਕਿਉਂ ਨਹੀਂ?
ਹਾਂ,
ਇਹਦੇ ਪਿੱਛੇ ਵੀ ਮਨਸ਼ਾ ਕੰਮ ਕਰਦੀ ਆ ਵੀ ਪੰਜਾਬੀ 'ਚ ਨਾ ਦਿਓ, ਲੋਕ ਜਲਦੀ ਸਮਝ ਜਾਣਗੇ। ਅੰਗਰੇਜ਼ੀ ਆਪਣੇ ਵਰਗਿਆਂ ਨੂੰ ਵੀ ਮੱਥਾ ਮਾਰ ਕੇ ਸਮਝਣਾ ਪੈਂਦਾ ਵੀ ਕੀ ਕਰੀਏ, ਲਿਖਦੇ ਆ, ਪੜ੍ਹਦੇ ਆ ਉਹਨੂੰ। ਇਹਨਾਂ ਨੇ ਐਂ ਸਿੱਧੀ ਅੰਗਰੇਜ਼ੀ 'ਚ ਲਿਆਤੀ। ਠੀਕ ਹੈ ਨਾ? ਉਹਦੇ ਵਿੱਚ ਜਦੋਂ ਥੋੜੇ ਕਾਫੀ ਦਿਨਾਂ ਬਾਅਦ ਵਿਰੋਧ ਸ਼ੁਰੂ ਹੋਇਆ, ਕਹਿੰਦੇ ਵੀ 30,000 ਰੁਪਏ ਏਕੜ ਤੁਹਾਨੂੰ 3 ਸਾਲ ਲਈ ਦੇਵਾਂਗੇ। ਫੇਰ ਕਹਿੰਦੇ ਜਦੋਂ ਥੋੜਾ ਰੌਲਾ ਹੋ ਗਿਆ, ਕਹਿੰਦੇ 50,000। ਫੇਰ 1 ਲੱਖ ਦਾ ਕਰਤਾ ਉਹ ਮੰਤਰੀ ਨੇ, ਜਿਹੜਾ ਸ਼ਹਿਰੀ ਵਿਕਾਸ ਮੰਤਰੀ ਆ ਸੌਂਦ। ਇਹਦਾ ਮਤਲਬ ਵੀ ਤੁਸੀਂ ਊਂ ਹੀ ਹਨੇਰੇ 'ਚ ਤੀਰ ਮਾਰੀ ਜਾਂਦੇ ਹੋ, ਕੋਈ ਮਤਲਬ ਹੀ ਨਹੀਂ ਹੈਗਾ ਵੀ ਤੁਸੀਂ ਸੋਚਿਆ ਹੀ ਨਹੀਂ ਕੁਝ ਵੀ ਕੀ ਹੋਊਗਾ, ਇਹ ਕੀ ਬਣੂਗਾ। ਜਿਵੇਂ ਦਿੱਲੀ ਵਾਲਿਆਂ ਨੇ ਥੋਪਤਾ, ਉਵੇਂ ਉਵੇਂ ਰੋੜਤਾ ਆਪਣਾ।
ਸਰਪੰਚ ਸਾਹਿਬ, ਇਹ ਮੁੱਦਾ ਕਿੱਡਾ ਕਾ ਤੇ ਲੋਕਾਂ ਨੂੰ ਇਕਜੁੱਟ ਹੋਣਾ ਚਾਹੀਦਾ, ਦੱਸੋ।
ਮੁੱਦਾ ਇਹ ਬਹੁਤ ਵੱਡਾ, ਇੱਕ ਮੁੱਠ ਹੋਣਾ ਹੀ ਪੈਣਾ ਹੈ, ਕਿਉਂਕਿ ਜਿਹੜੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਇੱਕ ਵਾਰੀ ਪ੍ਰੈਸ਼ਰ ਪੈ ਗਿਆ ਸੀ। ਹੁਣ ਇਹ ਮੁੱਦਾ ਮੇਰੇ ਖਿਆਲ 'ਚ ਜਿਵੇਂ ਦਿੱਲੀ ਵਾਲੇ ਘੋਲ ਵੇਲੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਇਹਨੇ ਉਵੇਂ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਇਕੱਠੇ ਕਰ ਦੇਣਾ ਹੈ। ਕਿਉਂਕਿ ਕੱਲ ਇੱਕ ਨੋਟੀਫਿਕੇਸ਼ਨ ਹੋਇਆ, ਸੱਚ ਤੈਨੂੰ ਦੱਸਾਂ ਗੱਲ, ਮੈਂ ਭੁੱਲ ਗਿਆ ਸੀ। ਜਗਰਾਉਂ ਤਹਿਸੀਲਦਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਤਿੰਨ ਪਿੰਡ ਨੇ ਉਹ, ਮਲਕ, ਕੋਠੇ ਅਗਵਾੜ, ਪੋਨਾ ਤੇ ਸੋਹੀਆਂ, ਉਹ ਜਗਰਾਵਾਂ ਦੇ ਨਾਲ ਹੀ ਪੈਂਦੀਆਂ ਨੇ। ਕੱਲ ਤਹਿਸੀਲਦਾਰ ਇੱਕ ਲੈਟਰ ਜਾਰੀ ਕਰਦਾ ਹੈ, ਉਹਦੇ 'ਚ ਲਿਖਿਆ ਵੀ ਇਹਨਾਂ ਚਾਰੇ ਪਿੰਡਾਂ ਦੀ ਜ਼ਮੀਨ ਦਾ ਕੋਈ ਵੀ CLU ਨਹੀਂ ਦਿੱਤਾ ਜਾਊਗਾ। ਜਾਣੀ ਜੇ ਮੰਨ ਲਓ ਕੋਈ ਫੈਕਟਰੀ ਲਾਉਣਾ ਚਾਹੁੰਦਾ, ਕੁਝ ਹੋਰ ਕਰਨਾ ਚਾਹੁੰਦਾ, ਕੋਈ ਦੁਕਾਨਦਾਰੀ, ਕੋਈ ਕਮਰਸ਼ੀਅਲ ਕਰਤਾ ਜੀ ਗੱਲ ਆਰਡਰ, ਇਹ ਕਹਿੰਦੇ ਵੀ ਅਸੀਂ ਜ਼ਬਰਦਸਤੀ ਨਹੀਂ ਲੈਂਦੇ। ਫਿਰ ਉਹ ਚਾਰ ਪਿੰਡਾਂ ਦਾ ਕਿਉਂ ਕੀਤਾ ਵੀ ਇਹਦਾ CLU ਨਾ ਦਿੱਤਾ ਵੀ ਚੇਂਜ ਲੈਂਡ ਆਫ ਯੂਜ਼ ਦਿੱਤੀ ਨਾ ਜਾਵੇ, ਸਰਟੀਫਿਕੇਟ ਤੇ ਰੋਕ ਲਾਤੀ। ਹੁਣ ਤਹਿਸੀਲਦਾਰ ਗਲਤ ਹੈ, ਤਹਿਸੀਲਦਾਰ ਤੇ ਐਕਸ਼ਨ ਲੈਣਗੇ ਕਿ ਐ ਮੰਨ ਜਾਣਗੇ ਵੀ ਸਾਡੀ ਪਾਲਿਸੀ ਜੋ ਤਹਿਸੀਲਦਾਰ ਨੇ ਲਿਖਿਆ ਸਹੀ ਹੈ? ਦੱਸੋ ਕੀ ਬਣੂਗਾ?
ਤੁਹਾਡੇ ਕਹਿਣ ਦਾ ਮਤਲਬ ਆ ਸਰਪੰਚ ਸਾਹਿਬ ਵੀ ਜੋ ਸੂਰਜ ਚੜ੍ਹਨਾ ਉਹਦੀਆਂ ਕਿਰਨਾਂ ਸ਼ੁਰੂ ਹੋ ਗਈਆਂ ਆਉਣੀਆਂ।
ਬਿਲਕੁਲ।
ਇੱਕ ਤੁਸੀਂ ਮੰਨਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਵਾਲੇ ਕਿਸਾਨ ਅੰਦੋਲਨ ਦੀ ਤਰ੍ਹਾਂ ਇੱਕ ਵੱਡਾ ਅੰਦੋਲਨ ਛਿੜਨ ਜਾ ਰਿਹਾ?
ਬਿਲਕੁਲ। ਇਹ ਜਿਵੇਂ ਸਰਕਾਰ ਅੜੀ ਹੋਈ ਆ, ਸਰਕਾਰ ਨੇ ਆਪਣੇ ਮੰਤਰੀਆਂ ਦੀਆਂ, MLA ਦੀਆਂ ਡਿਊਟੀਆਂ ਲਾਤੀਆਂ ਤੇ ਹੋਰ ਕੋਈ ਵਲੰਟੀਅਰ ਜਾਂ ਮੰਨ ਲਓ ਪਤਾ ਨਹੀਂ ਉਹ ਕਿਰਾਏ ਤੇ ਨੇ ਜਿਹੜੇ ਇੱਕ ਰਾਤ ਫੜੇ ਗਏ ਨੇ ਉਹ ਉਧਰ ਦਾਖੇ ਵੱਲ।
ਠੀਕ ਹੈ ਜੀ।
ਸਰਕਾਰ ਨੇ ਜਿਵੇਂ ਆਪਦੇ ਮੰਤਰੀਆਂ MLA ਤੇ ਪ੍ਰੈਸ਼ਰ ਪਾ ਰੱਖਿਆ ਵੀ ਲੋਕਾਂ 'ਚ ਜਾ ਕੇ ਪਾਲਿਸੀ ਬਾਰੇ ਪ੍ਰਭਾਵ ਪਾਓ ਵੀ ਇਹ ਸਹੀ ਹੈ, ਤੁਹਾਡੇ ਹਿੱਤ 'ਚ ਹੈ ਲੋਕਾਂ ਨੂੰ, ਜਿਵੇਂ ਐ ਕਰ ਰਹੇ ਨੇ। ਹਜੇ ਸਰਕਾਰ ਦਾ ਜ਼ੋਰ ਐਂ ਲੱਗਾ ਵੀ ਇਹ ਪਾਲਿਸੀ ਬਿਲਕੁਲ ਸਹੀ ਹੈ। ਮੈਨੂੰ ਉਸ ਗੱਲ ਤੋਂ ਤਾਂ ਲੱਗਦਾ ਵੀ ਵੱਡੇ ਸੰਘਰਸ਼ ਬਿਨਾਂ ਇਹ ਮੋਰਚਾ ਨਹੀਂ ਜਿੱਤਿਆ ਜਾਣਾ। ਇਕੱਲੇ ਇਕੱਲੇ ਹੋ ਗਏ ਜਾਂ ਮੰਨ ਲਓ ਖਿੰਡ ਕੇ ਨਹੀਂ ਗੱਲ ਬਣਨੀ। ਇਹਦੇ ਵਾਸਤੇ ਸਮੂਹ ਪੰਜਾਬੀਆਂ ਨੂੰ, ਪੰਜਾਬੀਆਂ ਮੈਂ ਇਕੱਲੇ ਕਿਸਾਨਾਂ ਨੂੰ ਤਾਂ ਨਹੀਂ ਕਹਿੰਦਾ, ਕਿਉਂਕਿ ਮਜ਼ਦੂਰ ਜਮਾਤ ਬਹੁਤ ਵੱਡੀ ਹੈ, ਛੋਟਾ ਦੁਕਾਨਦਾਰ ਜਿਹੜਾ ਪਿੰਡਾਂ 'ਚ ਬੈਠਾ ਹੈ, ਇੰਨੇ 164 ਪਿੰਡਾਂ 'ਚ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ, ਇਹ ਤਾਂ ਲੋਟ ਆਊ ਕੰਮ, ਨਹੀਂ ਇਕੱਲੇ ਦੇ ਇਕੱਲੇ ਨਾਲ ਕੁਝ ਨਹੀਂ ਬਣਨਾ।
ਸਰਪੰਚ ਸਾਹਿਬ, ਪਿਛਲੇ ਦਿਨ ਇੱਕ ਯੂਟਿਊਬਰ ਦੀ ਵੀਡੀਓ ਮੈਂ ਦੇਖ ਰਿਹਾ ਸੀ। ਉਹ ਯੂਟਿਊਬਰ ਕਿਸਾਨ ਅੰਦੋਲਨ ਦੇ ਵਿੱਚੋਂ ਹੀ ਨਿਕਲਿਆ ਹੋਇਆ। ਉਹ ਕਹਿ ਰਿਹਾ ਮੈਨੂੰ 2 ਲੱਖ ਰੁਪਏ ਦੀ ਆਫਰ ਆ ਗਈ, ਇੱਕ ਰੀਲ ਤੂੰ ਹੱਕ 'ਚ ਬਣਾ ਕੇ ਪਾ ਦੇ। ਇਹਦੇ 'ਚ ਕੋਈ ਗੱਲਬਾਤ?
ਹਾਂ, ਗੁਰਪ੍ਰੀਤ ਕੋਟਲੀ ਆ ਉਹ। ਉਹ ਮੈਂ ਵੀ ਸੁਣੀ ਆ ਉਹਦੀ, ਉਹ ਚੈਨਲ ਤੇ ਚਲਾ ਰਿਹਾ ਸੀ ਉਹ ਮੁੰਡਾ ਸਿੱਧੂ, ਮਨਿੰਦਰ ਸਿੱਧੂ ਵਾਲੇ ਚੈਨਲ ਤੇ, ਲੋਕ ਆਵਾਜ਼ ਤੇ ਚੱਲ ਰਹੀ ਸੀ। ਉਹ ਕਹਿੰਦਾ ਮੈਨੂੰ ਸਰਕਾਰ ਦੇ ਬੰਦਿਆਂ ਦਾ ਫੋਨ ਆਇਆ ਵੀ ਤੂੰ ਇੱਕ 30 ਸਕਿੰਟ ਦੀ ਜਾਂ 90 ਸਕਿੰਟ ਦੀ ਇੱਕ ਰੀਲ ਬਣਾ ਕੇ ਇਹਦੇ ਖੇਤੀ ਕਾਨੂੰਨ ਦੇ ਹੱਕ 'ਚ ਪਾ ਦੇ। ਕਹਿੰਦਾ ਵੀ 2 ਲੱਖ ਰੁਪਏ ਦੀ ਆਫਰ ਕੀਤੀ ਆ ਮੈਨੂੰ, ਇੱਕ ਰੀਲ ਦਾ 2 ਲੱਖ ਦੇਵਾਂਗੇ। ਗੁਰਪ੍ਰੀਤ ਕੋਟਲੀ ਨੇ ਸ਼ਰੇਆਮ ਕਿਹਾ ਉਹ ਤਾਂ। ਫਿਰ ਤੁਸੀਂ ਦੱਸੋ ਵੀ ਜਦੋਂ ਪੈਸੇ ਦੇ ਕੇ ਤੁਹਾਨੂੰ ਇਹਦਾ ਪ੍ਰਚਾਰ ਕਰਾਉਣਾ ਪੈ ਰਿਹਾ, ਪ੍ਰਾਈਵੇਟ ਕੰਪਨੀਆਂ ਵਾਂਗੂ, ਇਹ ਸਰਕਾਰੀ ਪਾਲਿਸੀ ਤਾਂ ਫਿਰ ਹੋਈ ਨਾ।
ਬਿਲਕੁਲ ਜੀ। ਸਰਪੰਚ ਸਾਹਿਬ, ਤੁਸੀਂ ਸਾਨੂੰ ਪ੍ਰੋਗਰਾਮ ਦਿੱਤਾ, ਸਾਨੂੰ ਵਿਚਾਰ ਦੱਸੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ।
ਦਰਸ਼ਕਾਂ ਨੂੰ ਬੇਨਤੀ ਹੈ ਜੀ, ਜੇਕਰ ਵੀਡੀਓ ਚੰਗੀ ਲੱਗਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਸ਼ੁਕਰੀਆ।